सर मेरा नाम सुरप्रीत है मैं कल शामी कुछ सवा नौ बजे आ, काना स्वीट्स से मिठाई लैन रुकी हूँ मेरी बेटी ने डिमांड की उन्हें लड्डू खाने रूची लव लड्डू मैं भी ये जगह रेपूटेटेड है रेगुलर कस्टमर हाँ मैं आई हाँ बेटी के नाल मैं आके लड्डू लू की पैकिंग और चमचम की -चम पैकिंग लीती है उन्होंने एंड जो तो मैं लैके चले गई हाँ मैनू काउंटर तो मैं पेमेंट की ऑनलाइन और उन्होंने बिल भी दते ने मैं ਐਨੀ ਹਾਊ ਬਟ ਆਬੀਓਸ ਉਸ ਵੇਲੇ ਬੰਦਾ ਨਹੀਂ ਦੇਖਦਾ ਮੈਂ ਵੀ ਨਹੀਂ ਦੇਖੇ ਮੈਂ ਕਾਰ ਗਈ ਰਸਤੇ 'ਚ ਸ਼ੀ ਵਾਂਟਡ ਇਟ ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ ਕਾਰ ਜਾ ਕੇ ਅਸੀਂ ਡਿਨਰ ਕੀਤਾ ਕੁਝ ਟਾਈਮ ਸਵਾ 10 10:30 ਤੇ ਮੈਂ ਚਮਚਮ ਮਿਠਾਈ ਜਿਹੜੀ ਆ ਉਹ ਖੋਲੀ ਕਿਉਂਕਿ ਲੱਡੇ ਲੱਡੂ ਤੇ ਮੈਂ ਇਹਨੂੰ ਰਸਤੇ 'ਚ ਹੀ ਦੇ ਦਿੱਤੇ ਸੀ ਚਮਚਮ ਖੋਲੀ ਤੇ ਚਮ ਚਮ ਸਾਰੀ ਫੰਗਸ ਨਾਲ ਭਰੀ ਇੱਕ ਪੀਸ ਦੂਸਰਾ ਤੀਸਰਾ ਚੌਥਾ ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ ਮੈਂ ਉਸ ਪੈਕਿੰਗ ਨੂੰ ਐਜ਼ ਇਟ ਇਜ਼ ਬੰਦ ਕਰਕੇ ਫ੍ਰਿਜ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ Google ਤੋਂ ਨੰਬਰ ਲੈ ਕੇ ਦੇ ਡਿਡਨਟ ਪਿਕ ਅਪ ਦ ਕਾਲ ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ ਐਨੀ ਹਾਉ ਆਈ ਫੀਲ ਲਾਈਕ ਕਿ ਮੈਂ ਸਹਰੇ ਇਸ ਗੱਲ ਮੈਂ ਮਾਰਨਿੰਗ ਆਈ ਆ ਦੇ ਆਰ ਜਸਟ ਗਿਵਿੰਗ ਮੀ ਬੈਕ ਕੀ ਆਲੋ ਆਪਣੇ ਅਮਾਉਂਟ 375 ਰੁਪਏ ਜਦੋਂ ਇਹਨੇ ਮੈਨੂੰ ਦਿੱਤੀ ਮੈਨੂੰ ਯਾਦ ਹੈ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ ਇਹ ਕਹਿੰਦੇ ਬਿਲ ਹੈਗੇ ਮੈਂ ਕਹਾਂ ਜੀ ਹੈਗੇ ਹੈ ਬਿਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ ਬਿਲ ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ ਬਿਲ ਤੁਸੀਂ ਉਹਦੋਂ ਤੋਂ ਤੁਸੀਂ ਮੈਨੂੰ ਬਿਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ ਬੈਕ ਤੁਸੀਂ ਕੁਝ ਹੋਰ ਕਰ ਰਹੇ ਹੋ ਮੈਂ ਪੇ ਜੈਨੂਨ ਕਰ ਰਹੀ ਹਾਂ ਮੈਂ ਤਾਂ ਲਗੂ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ ਐਂਡ ਸੈਕਿੰਡ ਥਿੰਗ ਇਜ਼ ਦਿਸ ਕਿ ਸਰ ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ ਪਰ ਮੈਂ ਸਿੰਗਲ ਮਦਰ ਆ ਵਿਡੋ ਆ ਮੇਰੇ ਕੋਲ ਮੇਰੀ ਸਾਰੀ ਜਾਇਦਾਦ ਤੇ ਮੇਰਾ ਬੱਚਾ ਹੈ ਜੀ ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦੇ ਆ ਪ੍ਰੋਬਲਮ ਹੋ ਜਾਂਦੀ ਕੌਣ ਜ਼ਿੰਮੇਵਾਰ ਕੋਈ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ ਮੈਂ ਮੀਡੀਆ ਨੂੰ ਨਹੀਂ ਮੈਂ ਸਿਰਫ ਇੱਕ ਗੱਲ ਕਹਿਨੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਚਾਪ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਆ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਆ ਅਸੀਂ ਕਿਸੇ ਅੱਛੀ ਦੁਕਾਨ ਤੇ ਚੜਦੇ ਆ ਤੇ ਇਹ ਕਰਦੇ ਆ ਕਿਉਂ ਕਿਉਂਕਿ ਸਾਨੂੰ ਪਤਾ ਅਸੀਂ ਸੇਫ ਆ ਇੱਥੇ ਅੱਛਾ ਮਿਲੂਗਾ ਮੈਂ ਲੜਕਿਆਂ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ ਮੈਂ ਕਿਹਾ ਮੈਂ ਚੈੱਕ ਕਰ ਲੇ ਮੈਂ ਮੌਨਸਨ ਵਿੱਚ ਇਸ ਮੈਂ ਗੱਲ ਹੋਈ ਜੇ ਕੋਈ ਰਿਗਾਰਡਿੰਗ ਕੰਪਲੇਨ ਮੈਂ ਸੋ ਡੈਫੀਨੇਟਲੀ ਅੱਗੇ ਫਾਰਵਰਡ ਪੁੱਛਾਂ ਕੁਝ ਕਰਾਂਗੀ ਇਦਾਂ ਨਹੀਂ ਇਦਾਂ ਤਾਂ ਮੁਸ਼ਕਿਲ ਹੈ ਸਰ ਆਨਰ ਹੋਣ ਆ ਰਹੇ ਨੇ ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਆਨਰ ਆ ਰਹੇ ਨੇ ਕਿਉਂ ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ ਅਸੀਂ ਕਾਮਨ ਪੀਪਲ ਆ ਮਿਡਲ ਕਲਾਸ ਆ ਤੇ ਕੀ ਗੱਲ ਅਸੀਂ ਜ਼ਿੰਦਗੀ ਜਿਹੜੀ ਸਾਡੀ ਇੰਪੋਰਟੈਂਟ ਨਹੀਂ ਹੈ ਰਾਈਟ ਉਹ ਕੋਈ ਵੀ ਚੀਜ਼ ਉਹ ਬਾਅਦ 'ਚ ਦੇਖੀ ਜਾਏਗੀ ਸਰ ਪਹਿਲਾ ਮੇਰੀ ਕੰਪਲੇਨ ਜਿਹੜੀ ਆ ਕਿਉਂਕਿ ਉਹ ਕੰਪਲੇਨ ਮੈਂ ਡਾਇਬਟੀਕ ਆ ਮੈਂ ਮਿਠਾਈ ਖਾਣੀ ਹੈ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ ਇੱਕ ਮਾਂ ਸਭ ਕੁਝ ਕਰ ਸਕਦੀ ਹੈ ਬਰਨੀਚ ਕਿਨੇ ਸਸ ਚੀਜ਼ ਓਨਲੀ 3 ਇਅਰਸ ਓਲਡ ਉਹਨੂੰ ਤੇ ਪਤਾ ਵੀ ਨਹੀਂ ਉਹਦੇ ਚਾਹ ਫੰਗਸ ਵਾਲੀ ਮਿਠਾਈ ਉਹ ਖਾਲਾਂ ਦੀ ਉਹਨੂੰ ਤੇ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ ਅਗਰ ਮਾਂ ਨਾ ਦੇਖੇ ਤਾਂ ਕੀ ਪਤਾ ਲੱਗੇਗਾ ਉਹਨੂੰ ਦੱਸੋ ਜੀ ਫੰਗਸ ਫੰਗਸ ਵਾਲੀ ਮਿਠਾਈ ਦੇਖੋ ਅਸੀਂ ਤੇ ਕਾਫੀ ਸਾਮਾਨ ਵੇਚਿਆ ਬੈ ਅੱਗੇ ਵੀ ਠੀਕ ਹੈ ਕਿ ਮੈਂ ਮੈਂ ਕਿ ਮੈਂ ਮਿਠਾਈ ਦੇ ਕੋਲ ਜਾ ਰਿਹਾ ਮੈਂ ਛੇ ਤੁਹਾਡੇ ਕੋਲ ਨਹੀਂ ਸਰ ਉਹਨਾਂ ਕੋਲ ਵੀਡੀਓ ਹੈਗੀ ਹੈ ਵਿਦ ਬਿਲ ਹੈਗੀ ਹੈ ਜੋ ਫੰਗਸ ਹੈ ਹਾਂ ਬਿਲ ਹੈਗੀ ਹੈ ਵੀਡੀਓ ਹੈ ਸਾਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ ਮੈਂ ਐ ਨਹੀਂ ਕਹਿ ਰਿਹਾ ਹੁਣ ਦੇਖੋ ਜੀ ਮੋਤੀ ਚੂੜੀ ਲੱਗੇ ਆ ਉਹ ਠੀਕ ਹੈ ਹੁਣ ਐਨਕੀ ਇਹ ਆਈਟਮ ਜੇ ਫ੍ਰਿਜ ਚ ਰੱਖਣ ਵਾਲੀ ਉੱਤੋਂ ਹਿਮੀਡੀਟੀ ਵਾਲਾ ਮੌਸਮ ਆ ਬਰਸਾਤ ਵਾਲਾ ਜੇ ਫ੍ਰਿਜ ਨਹੀਂ ਰੱਖੀ ਗਈ ਇਸ ਕਰਕੇ ਉਹਦੇ ਚ ਆ ਗਈ ਆ ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਆ ਅਸੀਂ ਕੱਲ ਵੀ ਵੇਚੀ ਆ ਕੋਈ ਕਿਸੇ ਦੀ ਕੰਪਲੇਨਟ ਨਹੀਂ ਆਈ ਸਰ 2 ਘੰਟੇ ਜੁੜੇ ਲੱਗੇ ਜਾਂਦੀ ਕਿਹਨੇ ਹਾਂਜੀ ਬੰਗਾ 2 ਘੰਟੇ ਚ ਲੱਗ ਜਾਂਦੀ ਹੈ ਸਭ ਗੋਲ ਸਨ ਹੁਮਮਤ ਸੇ ਦੇਖੋ ਨਾ ਕਿੰਨਾ ਮੈਂਬਰ ਨਿਕਲ ਹਾਂ ਕੈਂਡੀ ਠੀਕ ਹੁੰਦੀ ਹੈ ਮਸ਼ੀਨ ਠੀਕ ਹੁੰਦੀ ਹੈ ਨਾਲ ਉਹਨਾਂ ਦਾ ਕਹਿਣਾ ਕਿ ਮਠਾਈ ਹੋ ਲੱਤੀ ਬਿੱਲ ਹੋਰ ਕੇ ਬਠਾਈ ਬਿੱਲ ਪਹਿਲੇ ਹੋਰ ਦਿੱਤੇ ਸੀ ਕੋ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫਲਾਇਆ ਗਿਆ ਮੈਂ ਹੋਰ ਚੱਕਰ ਕੋਈ ਨਹੀਂ ਆਉਂਦਾ ਜੇ ਕਸਟਮਰ ਦੋ ਦਿਨ ਇਕੱਠੇ ਖੜੇ ਹੁੰਦੇ ਆ ਉਹਨੇ ਆਉਂ ਫਲਾਇਆ ਜਾਂ ਕਿਸੇ ਨੂੰ ਪੈਸੇ ਦੇ ਲੱਗੇ ਇੱਧਰ ਦਾ ਇੱਧਰ ਫਲਾਇਆ ਗਿਆ ਬਿੱਲ ਦੇ ਕੋਈ ਇਸ਼ੂ ਨਹੀਂ ਉਹ ਬਿੱਲ ਤੇ ਦੁਬਾਰਾ ਵੀ ਆਪਾਂ ਹੁਣ ਦੀ ਤੁਹਾਨੂੰ ਦੇ ਦਾਂਗੇ ਮਠਾਈ ਥਰੀ ਫੰਗਸ ਵਾਲੀ ਨਹੀਂ ਮਠਾਈ ਨਹੀਂ ਥਰੀ ਫੰਗਸ ਵਾਲੀ ਉਸਦੀ ਉਹਨਾਂ ਨੇ ਫ੍ਰੀਜ ਵਿੱਚ ਨਹੀਂ ਰੱਖੀ ਗਈ ਉਹ ਇੱਕ ਹੀ ਓਸਕਰ ਕੇ ਆ ਗਿਆ ਜਿਹੜੇ ਮੋਤੀ ਚੁਰਾ ਉਹਨੂੰ ਕੁਝ ਨਹੀਂ ਹੋਇਆ ਉਹ ਠੀਕ ਹੈ ਕਿਉਂਕਿ ਜਿਹੜੀ ਫ੍ਰੀਜ ਚ ਰੱਖਣ ਵਾਲੀ ਨੇ ਨਾ ਐਟਮ ਆ ਗਈ ਉਹ ਠੀਕ ਹੈ ਉਹ ਠੀਕ ਰਹੇਗੀ ਬੱਚੀ ਨੂੰ ਕੁਝ ਹੋ ਜਾਂਦਾ ਹੋਊ ਇਸ ਰਿਸਪਾਂਸਿਬਲ ਸਰ ਦੇਖੋ ਜੀ ਮੈਂ ਮੈਂ ਵੀ ਫੈਮਿਲੀ ਵਾਲਾ ਹਾਂ ਸਾਡੇ ਹੀ ਬੱਚੇ ਐ ਮੈਂ ਅੱਗੇ ਵੀ ਸਾਡੇ ਕੋਲ ਆਂਦੇ ਨੇ ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਪੁੱਛ ਲ ਕੇ ਦੀ ਕੋਈ ਕੰਪਲੇਨ ਜਾਂ ਕੁਝ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ ਕੰਪਰੋਮਾਈਜ਼ ਦਾ ਕੀ ਆ ਰਿਹਾ ਜੀ ਨਹੀਂ ਕੰਪਰੋਮਾਈਜ਼ ਨਹੀਂ ਅਸੀਂ ਤਾਂ ਮਾਫੀ ਮੰਗੀ ਸੀ ਉਹਨਾਂ ਕੋਲ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹ ਅਸੀਂ ਮਾਫੀ ਮੰਗ ਲੈਂਦੇ ਹਾਂ ਤੁਸੀਂ ਆਪ ਮੰਨਦੇ ਹੋ ਏ ਚੀਜ਼ ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ ਦੇਖੋ ਜੀ ਇਨਸਪੈਕਸ਼ਨ ਕਰੋ ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ ਇਹ ਤਾਂ ਇੱਕ ਕਵਰ ਪਈ ਚੀਜ਼ ਤੁਹਾਡੇ ਸਾਹਮਣੇ ਤੁਸੀਂ ਆਏ ਹੋ ਜਦੋਂ ਇੱਕ ਮਿੰਟ ਤੁਸੀਂ ਆਏ ਹੋ ਜਦੋਂ ਇਹ ਦੇਖੋ ਇੱਕ ਕਵਰ ਪਈ ਹੁੰਦਾ ਹੀ ਕੋਈ ਲੰਗੀ ਨਹੀਂ ਅਸੀਂ ਰੱਖਦੇ ਆ ਵੀ ਕਦੋਂ ਸਾਡੇ ਕੋਲ ਕਵਰ ਕੀਤੀਆਂ ਐ ਇਹ ਵੀ ਦੇਖੋ ਮੈਂ ਮੇਰੀ ਵੀ ਚੀਜ਼ ਨਹੀਂ ਨਹੀਂ ਜੀ ਮੈਂ ਜੋਬ ਕਰਦਾ ਇੱਥੇ ਠੀਕ ਹੈ ਹਾਂ ਜੀ ਇਹ ਦੇਖੋ ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਇਹਨਾਂ ਦੇ ਆਧ ਪਹਿਲਾਂ ਨਹੀਂ ਕਵਰ ਹੋਈਆਂ ਮੈਡਮ ਇਹ ਆਧ ਪਹਿਲਾਂ ਨਹੀਂ ਆ ਤੁਹਾਡੇ ਆਧ ਪਹਿਲਾਂ ਨਹੀਂ ਹਾਲੀ ਸੀਜ਼ਨ ਨੇ ਕਵਰ ਕਰਕੇ ਰੱਖਦੇ ਆ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ